Amritsar ਸਮਾਰਟ ਸਿਟੀ ਦੇ ਤਹਿਤ ਆਉਂਦਾ ਹੈ, ਤਾਂ ਸਮਾਰਟ ਸਿਟੀ ਦੇ ਦਾਅਵੇ ਜਿਹੜੇ ਕਿ ਅੰਮ੍ਰਿਤਸਰ ਵੱਲੋਂ ਬਹੁਤ ਹੀ ਵਾਰੀ ਕੀਤੇ ਜਾਂਦੇ ਹਨ। ਅੰਮ੍ਰਿਤਸਰ ਦੇ ਅਧਿਕਾਰੀ ਕਰਦੇ ਨੇ, ਸਰਕਾਰਾਂ ਕਰਦੀਆਂ ਨੇ। ਸਿਫਤੀ ਦਾ ਘਰ ਵੀ ਇਸ ਨੂੰ ਕਿਹਾ ਜਾਂਦਾ ਹੈ। ਜਨਤਾ ਦੇ ਕੀ ਹਾਲਾਤ ਨੇ, ਅੱਜ ਅਸੀਂ ਜਨਤਾ ਦਰਬਾਰ ਦੇ ਵਿੱਚ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸੀਵਰੇਜ ਦੀ ਹਾਲਾਤ ਦਿਖਾਉਂਦੇ ਹਾਂ। ਜਿਸ ਤਰ੍ਹਾਂ ਕਿ ਸ਼ਾਮ ਦਾ ਟਾਈਮ ਹੋ ਚੁੱਕਿਆ ਹੈ ਤੇ ਸੀਵਰ ਜਿਹੜੇ ਕਿ ਪੂਰੀ ਤਰ੍ਹਾਂ ਹੀ ਭਰੇ ਹੋਏ ਹਨ। ਲੋਕਾਂ ਦੇ ਘਰਾਂ ਦੇ ਵਿੱਚ ਜਿਸ ਤਰ੍ਹਾਂ ਕਿ ਪਾਣੀ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਲੋਕਾਂ ਦੇ ਘਰਾਂ ਦੇ ਵਿੱਚ ਹੀ ਪਾਣੀ ਜਿਹੜਾ ਕਿ ਜਮ੍ਹਾਂ ਹੋ ਜਾਂਦਾ ਹੈ। ਅੱਜ ਅਸੀਂ ਜਨਤਾ ਕਲੋਨੀ ਦੇ ਵਿੱਚ ਪਹੁੰਚੇ ਹਾਂ ਤੇ ਜਨਤਾ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਅਗਰਵਾਲ ਹੈ ਜੀ ਮੇਰਾ ਨਾਮ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਜਨਤਾ ਗਲੀ ਦੇ ਵਿੱਚ ਜਿਹੜੇ ਸੀਵਰ ਜਿਹੜੇ ਓਵਰਫਲੋ ਹੋ ਚੁੱਕੇ ਹਨ?
ਸਾਰੇ ਇਹਨਾਂ ਨੇ ਬੜੇ ਪ੍ਰੋਮਿਸ ਨਾਲ ਸਾਡੇ ਕੋਲ VOTING ਲੈ ਲਈ ਕਿ ਕਾਂਗਰਸ ਮਾੜੀ ਆ, ਭਾਰਤੀ ਜਨਤਾ ਮਾੜੀ ਮਾੜੀ, ਪ- ਅਕਾਲੀ ਮਾੜੇ ਆ। ਅਸੀਂ ਇਸ ਬਿਹਾਫ ਦੇ ਉੱਤੇ ਇਹਨਾਂ ਨੂੰ VOTING ਦੇ ਦਿੱਤੀ ਕਿ ਸ਼ਾਇਦ there some be solution, but you can watch, see ਕਿ ਕੀ ਉੱਥੇ ਹੋ ਰਿਹਾ ਵਾ, how we are living here. ਇਹ ਸਾਡੀ ਰਹਿਣ ਦੀ ਜ਼ਿੰਦਗੀ ਹੈ ਸਾਡੀ। ਇਸ ਉਮਰ 'ਚ we are senior citizen now, ਤੇ ਆ ਸਾਨੂੰ ਸਾਡੇ ਨਾਲ ਇਹ ਸਵੇਰੇ ਸਵਾ- ਸਾਡੀਆਂ ਮਿਸਿਸ ਦਾ ਇਸ ਕੰਮ ਲਈ ਹੈਗੀ ਆ, are they for this purpose ਕਿ ਸਵੇਰੇ ਉੱਠ ਕੇ ਆਪਣਾ ਬੋਰੀ ਬਿਸਤਰਾ ਬੋਕਰ ਲੈ ਕੇ ਇੱਥੇ ਸਫਾਈ ਕਰਦੀ ਹੈ ਫਿਰ ਇਹ ਡਿਊਟੀ ਆ। ਦੇਖੋ ਜੀ, can you watch ਕਿ ਕਿਆ ਸਵੇਰੇ ਕੋਈ ਸਵੀਪਰ ਇੱਥੇ ਆਉਂਦਾ ਹੋਊਗਾ? For last ten day, twenty days I have not seen ਕਿ ਕੋਈ ਸਵੀਪਰ ਸਵੇਰੇ ਆ ਕੇ ਇੱਥੇ ਝਾੜੂ ਹੀ ਫੇਰ ਦੇਵੇ। ਔਰ ਜੇ ਇਹਨਾਂ ਕੋਲ ਜਾਂਦੇ ਆ ਤੇ ਹਾਂਜੀ ਆ ਰਹੇ ਆ ਜੀ, ਜਾ ਰਹੇ ਆ ਜੀ। ਅੱਜ ਉਹਨੂੰ ਰਿਕੁਐਸਟ ਕੀਤੀ ਗਈ ਹੈ ਤੇ ਉਹ ਕਹਿੰਦਾ ਜੀ ਪੰਜ ਹਜ਼ਾਰ ਰੁਪਏ ਖਰਚਾ ਆ ਜਾਂਦਾ ਜੀ। ਇਹ ਉਹਨੇ ਕੋਈ ਆਪਣੀ ਸ਼ਰਮਾ ਜੀ ਸੀਗੇ।
ਕਿੰਨ ਕਿੰਨਾ ਕਿੰਨਾਂ ਨੂੰ ਰਿਕੁਐਸਟ ਕੀਤੀ ਗਈ ਤੁਹਾਡੇ?
ਮੈਂ ਕਿਹਾ ਲਾ ਦਿਓ ਚ- ਜੋ ਜਿਹੜੇ ਕਹਿੰਦੇ ਸ- ਡੱਕੇ ਦਿੱਤੇ ਹੋਏ ਆ।
ਨੇ ਕਿਹੜੇ ਡਿਪਾਰਟਮੈਂਟ ਦੇ ਸੀ ਜਿਹੜੇ ਸ਼ਰਮਾ ਜੀ?
ਕਾਰਪੋਰੇਸ਼ਨ ਦੇ ਵੀ ਸੀਗੇ ਇੱਥੇ, ਕਾਰਪੋਰੇਸ਼ਨ ਜਿਹੜੇ ਸਫਾਈ ਕਰਨ ਆਏ ਸੀਗੇ ਮੋਟਰ ਲੈ ਕੇ, ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਕਿ ਇਹਨੂੰ ਕੱਢ ਕੇ ਦਿਓ ਤੇ ਪਾਣੀ ਨਿਕਲੇ ਬਾਹਰ। ਕਹਿੰਦਾ ਜੀ it cost ਮੀ ਪੰਜ ਹਜ਼ਾਰ। ਉਹਨੇ ਕੋਈ ਆਪਣੀ ਜੇਬ ਚੋਂ ਦੇਣਾ ਪੰਜ ਹਜ਼ਾਰ ਰੁਪਈਆ?
ਮਤਲਬ ਉਹਨਾਂ ਨੇ ਤੁਹਾਡੇ ਕੋਲੋਂ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ।
ਨਹੀਂ ਨਹੀਂ, ਸਾਡੇ ਕੋਲ ਨਹੀਂ ਮੰਗੀ। ਕਹਿੰਦਾ ਡਿਪਾਰਟਮੈਂਟ ਨੂੰ ਪੰਜ ਹਜ਼ਾਰ ਰੁਪਇਆ ਕੋਸਟ ਕਰਦਾ ਜੀ, ਇਹਨੂੰ ਕੱਢ ਦਈਏ, ਕੱਲ੍ਹ ਨੂੰ ਫੇਰ ਲਾਉਣਾ ਪੈ ਜਾਵੇ ਤੇ ਜੇ ਪਾਣੀ ਬੈਕ ਮਾਰ ਜੇ ਤੇ।
ਠੀਕ।
ਤੇ ਠੀਕ ਹੈ, ਡਿਪਾਰਟਮੈਂਟ ਪੇ ਕਰਦਾ ਹੀ ਆ, ਹਜ਼ਾਰਾਂ ਰੁਪਏ ਪੇ ਕਰਦਾ, ਪੰਜ ਹਜ਼ਾਰ ਰੁਪਏ ਕੀ ਕੀ is very minor amount. ਪਰ ਨਹੀਂ ਜੀ, ਉਹ ਕਹਿੰਦਾ ਠੀਕ ਹੈ ਜੀ, ਬਸ ਹੋ ਗਈ, ਚਲੋ ਹੋ ਗਿਆ ਜੋ ਹੋ ਗਿਆ। ਮਾੜਾ ਮੋਟਾ ਜਿੰਨਾ ਸਫਾਈ ਕਰ ਗਿਆ ਇੰਨਾ ਹੀ ਬੜਾ। ਅਦਰਵਾਈਜ਼ ਇੱਥੇ ਇੰਨੇ ਮਾਸਕੀਟੋ ਸੀਗੇ, ਇੰਨੇ ਕੁ ਸੀਗੇ ਕਿ ਸਵੇਰੇ ਸ਼ਾਮ ਤੁਸੀਂ you cannot stand hair. ਤੁਹਾਡੇ ਬੱਚੇ ਜਿਹੜੇ, ਚਲੋ ਅੱਜ ਕੱਲ੍ਹ ਤਾਂ ਬੱਚੇ ਥੋੜ੍ਹੇ ਥੋੜ੍ਹੇ ਰਹਿ ਗਏ, ਅਦਰਵਾਈਜ਼ ਤਾਂ ਇੱਥੇ ਡਿਫੀਕਲਟ ਹੋ ਜਾਵੇ ਬੱਚਿਆਂ ਦਾ ਹੀ ਰਹਿਣਾ। ਪਰ ਨਹੀਂ, ਕੋਈ ਗਵਰਨਮੈਂਟ ਤੇ ਕੋਈ ਅਸਰ ਨਹੀਂ ਹੈਗਾ। ਚਲੋ ਠੀਕ ਹੈ, let's see.
ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਆਖਿਆ ਕਿ ਗੌਰਮੈਂਟ ਤੇ ਕੋਈ ਅਸਰ ਨਹੀਂ ਆ, ਆਓ ਕਿਸੇ ਹੋਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਉਹਨਾਂ ਦਾ ਤੁਹਾਡੇ ਇੱਥੇ ਗਲੀ ਜਿਹੜੀ ਹੈ ਜਨਤਾ ਗਲੀ ਦੇ ਵਿੱਚ ਆਖਿਆ ਜਾ ਰਿਹਾ ਕਿ ਗੌਰਮੈਂਟ ਨੂੰ ਕੋਈ ਅਸਰ ਨਹੀਂ ਹੋ ਰਿਹਾ ਔਰ ਡਿਮਾਂਡ ਵੀ ਕੀਤੀ ਜਾ ਰਹੀ ਹੈ ਪੰਜ ਹਜ਼ਾਰ ਦੀ?
ਨਹੀਂ, ਕੋਈ ਅਸਰ ਨਹੀਂ, ਕੋਈ ਅਸਰ ਨਹੀਂ ਹੈਗਾ। ਜੇ ਅਸਰ ਹੋਵੇ, ਅੱਜ ਬੱਲੂ ਭਾਈ ਦੇ ਨਾਲ ਆਪਾਂ ਗਏ ਨੂੰ ਮਹੀਨਾ ਡੇਢ ਮਹੀਨਾ ਹੋ ਚੱਲਿਆ, ਹਫਤੇ ਦਾ ਟਾਈਮ ਦੇ ਕੇ ਅੱਜ ਡੇਢ ਮਹੀਨਾ ਹੋ ਗਿਆ। ਦੱਸੋ ਮੈਨੂੰ ਕਿਹੜਾ ਆਇਆ ਇੱਥੇ?
ਉਹ ਇਹ ਗਲੀ ਦਾ ਵੀ ਇਹਨਾਂ ਪਾਸ ਕਰਾਈ, ਇਹਨਾਂ ਨੇ ਅਫਸਰਾਂ ਨੂੰ ਮਿਲੇ, ਇਹੋ ਨਾਲ ਬੱਲੂ ਭਾਜੀ ਸਾਡੇ ਨਾਲ ਗਏ, ਬੜੀ ਐਵੇਂ ਇੱਜ਼ਤ ਮਾਣ ਕੀਤੀ, ਸੇਵਾ ਕੀਤੀ, ਸਭ ਕੁਝ ਭਾਜੀ ਨੇ ਕੀਤਾ, ਹੋਰ ਕਿਸੇ ਨੇ ਨਹੀਂ। ਇਹ ਨਾਲ ਵੀ ਗਏ, ਸਭ ਕੁਝ ਗਏ ਆ। ਜੇ ਸਾਡੇ ਇਲਾਕੇ ਦੇ ਕੌਂਸਲ ਨਹੀਂ ਹੈਗੇ, ਫੇਰ ਵੀ ਨਾਲ ਸਾਡੇ ਸਾਰੇ ਗਲੀ ਦੇ ਨਾਲ ਤੁਰੇ ਆ, ਹਜੇ ਵੀ ਆਏ ਆ, ਸਾਡੀ ਗਲੀ 'ਚ ਵੀ ਆਏ। ਇੱਕ ਇੱਕ ਵਾਰੀ ਕਹਿ ਦਈਏ ਰਾਤ ਬਾਰਾਂ ਇੱਕ ਵਜੇ ਭੱਜੇ ਆਉਂਦੇ ਕਿ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ।
ਤੁਹਾਡੇ ਇਸ ਵਾਰਡ ਦੇ ਵਿੱਚ ਜਿਹੜਾ ਕਿ ਕੌਂਸਲਰ ਕਿਹੜਾ, ਕਿਹੜੀ ਪਾਰਟੀ ਦਾ ਹੈ?
ਰਵਿੰਦਰ ਸ਼ਰਮਾ ਜੀ ਸਾਡੇ।
ਕੀ ਉਹਨਾਂ ਵੱਲੋਂ ਕੋਈ ਕੰਮ ਨਹੀਂ ਕਰਵਾਇਆ ਗਿਆ ਰਵਿੰਦਰ ਸ਼ਰਮਾ ਵੱਲੋਂ?
ਇਹ ਸਿਰਫ ਆਇਆ ਹੀ ਨਹੀਂ ਰਵਿੰਦਰ, ਸਿਰਫ ਬੱਲੂ ਭਾਜੀ ਦੇ ਨਾਲ ਗਿਆ ਵਾ, ਜਿੱਥੇ ਵੀ ਗਿਆ ਵਾ। ਉਂਝ ਆਪ ਨਹੀਂ ਕੋਈ ਕੰਮ ਨਹੀਂ ਉਹਨੇ ਸਾਡੇ ਇਲਾਕੇ 'ਚ ਆਇਆ, ਫੇਰਾ ਤੱਕ ਨਹੀਂ ਮਾਰਿਆ, ਫੇਰਾ ਤੱਕ ਨਹੀਂ ਅੱਜ ਤੱਕ ਮਾਰਿਆ। ਤੁਹਾਨੂੰ ਕੀ ਪ੍ਰੋਬਲਮ, ਮਰ ਗਏ ਜੇ ਤੇ ਹੈਗੇ ਜੇ ਕੋਈ ਕੋਈ
ਨਹੀਂ, ਜਿਸ ਤਰ੍ਹਾਂ ਪੂਰੇ ਪ- ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ, ਠੀਕ ਆ ਜੀ, ਕੌਂਸਲਰ ਜਿਹੜਾ ਤੁਹਾਡੇ ਬੀਜੇਪੀ ਦਾ ਹੈ, ਕੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ?
ਆਪਾਂ ਤੇ ਭਾਜੀ ਇਹਦੇ ਕੋਲ ਗਏ ਆ, ਇਹ ਗਿਆ, ਇਹਨੇ ਕਿੱਥੇ ਜਾਣਾਗਾ, ਕਿਤੇ ਵੀ ਨਹੀਂ ਗਿਆ ਹੈ। ਸਿਰਫ ਅਸੀਂ ਬੱਲੂ ਭਾਜੀ ਨੂੰ ਕਿਹਾ, ਬੱਲੂ ਭਾਜੀ ਨੇ ਅੱਗੇ ਜਾ ਕੇ ਕੀਤੀ ਗੱਲ, ਸਾਰਾ ਫੋਨ ਇਹਨਾਂ ਕੀਤੇ ਆ, ਕੋਈ ਨਹੀਂ ਗਿਆ, ਕੋਈ ਨਹੀਂ ਸਾਡੇ ਮਗਰ ਆਇਆ। ਅਸੀਂ ਤੇ ਵੋਟਾਂ ਨਹੀਂ ਜ਼ਹਿਰ ਕੀ ਪਾਉਣੀਆਂ, ਅਸੀਂ ਕਿਸੇ ਪਾਰਟੀ ਨੂੰ ਨਹੀਂ ਪਾਉਣੀ, ਸਿਰਫ ਕੋਈ ਪਾਰਟੀ ਆਊਗੀ ਨਹੀਂ ਪਾਉਣੀਆਂ।
ਕੋਈ ਵੀ ਪਾਰਟੀ ਆਏਗੀ?
ਠੋ ਕਾਰਨ ਇਹ ਜਦੋਂ ਸਾਡਾ ਕੰਮ ਹੀ ਨਹੀਂ ਹੋਇਆ, ਜਿਹਨੂੰ ਕਹੀਏ ਆਉਂਦਾ ਨਹੀਂ, ਜਿਹਨੂੰ ਕਹੀਏ ਆਉਂਦਾ ਨਹੀਂ।
ਕਾਰਨ ਕਾਰਨ ਜਨਤਾ ਗਲੀ ਵੱਲੋਂ ਆਖਿਆ ਗਿਆ ਕਿ ਵੋਟਾਂ ਕਿਸੇ ਨੂੰ ਵੀ ਨਹੀਂ ਪਾਣੀਆਂ, ਕਿ ਕੋਈ ਵੀ ਪਾਰਟੀ ਦਾ ਹੋਵੇ। ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਬੱਲੂ ਭਾਜੀ ਸਾਡੇ ਆਏ।
ਜੇ ਬੱਲੂ ਭਾਜੀ ਵੇਖੋ, ਬੱਲੂ ਭਾਜੀ ਦੇ ਆਪਣੇ ਸਾਡੇ ਅਸੀਂ ਪਿਆਰ ਕਰ, ਮੇਰੇ ਨਾਲ ਪਿਆਰ ਆ ਤੇ ਆਏ ਆ, ਉਹ ਤੇ ਆਪਣੇ ਪਰਲੇ ਪਾਸੇ ਵਾੜਦੇ ਆ, ਤੇ ਫਿਰ ਜੇ ਵੇਖਾਂਗੇ ਮੌਕਾ ਵੇਖਾਂ ਕੀ ਕਰਨਾ,
ਜੇ ਬੱਲੂ ਭਾਜੀ ਖਲੋ ਜੂਗੀ ਤੇ ਦੋ ਦੋ ਵੋਟਾਂ ਪਾਵਾਂਗੇ।
ਵੇਖਾਂਗੇ।
ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਜੇ ਕੇ ਬਜਾਜ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦੇ ਆ ਕਿ ਸਾਡੀ ਜੋ ਗਲੀ ਦੀ ਸਮੱਸਿਆ ਵਾ, ਇਹ ਤਾਂ ਬਹੁਤ ਵੱਡੀ ਹੈ, ਅੱਜ ਦੀ ਨਹੀਂ ਹੈ, ਡੇਢ ਸਾਲ ਦੀ ਹੈ।
ਕੀ ਕੀ ਸਮੱਸਿਆ?
ਸਮੱਸਿਆ ਇਹ ਹੈ, ਮੇਨ ਸੀਵਰੇਜ, ਗਲੀ ਨੀਵੀਂ। ਮਤਲਬ
ਤੇ ਹੱਲ ਹੱਲ ਕਿਉਂ ਨਹੀਂ ਕਰਵਾਇਆ ਗਿਆ ਸੀਵਰੇਜ ਦਾ ਅਜੇ ਤੱਕ?
ਹੱਲ ਸਾਡੇ ਆਪਾਂ ਨਾ ਡੇਢ ਸਾਲ ਹੋ ਗਿਆ, ਜਦੋਂ ਡਾਕਟਰ ਸਾਹਿਬ ਆਏ ਸੀ ਨਾ ਇੱਥੇ ਤੇ ਉਹਨਾਂ ਸਟੇਜ ਇੱਥੇ ਲਵਾਈ ਸੀ, ਉਦੋਂ ਇਦਾਂ ਹੀ ਗੰਦਾ ਪਾਣੀ ਸੀ। ਮੈਂ ਡਾਕਟਰ ਸਾਹਿਬ ਨੂੰ ਵੀ ਇਹ ਗੱਲ ਆਖੀ ਸੀ, ਮੈਂ ਕਿਹਾ ਇਦਾਂ ਤੁਸੀਂ ਸਟੇਜ ਲਾਈ, ਕਹਿੰਦਾ ਉਹ ਤਾਂ ਪਹਿਲੀਆਂ ਸਰਕਾਰਾਂ ਦਾ ਹੀ ਸੀ। ਤੇ ਮੈਂ ਕਿਹਾ ਤੁਸੀਂ, ਕਹਿੰਦਾ ਹੁਣ ਮੇਰੇ ਵਾਸਤੇ ਰੋਗ ਨਹੀਂ ਹੈ। ਤੇ ਜਿਹੜਾ ਇਹ ਭਾਈ ਬੱਲੂ ਹੈ, ਇਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ, ਇਹ ਆਏ ਆ, ਇਹਨਾਂ ਨੇ ਸਾਨੂੰ ਲਾਈਨ ਤੇ ਚਾੜਿਆ। ਅਸੀਂ ਜੋ ਵੀ ਡੀਸੀ ਤੱਕ, ਕਾਉਂਸਲਰ ਤੱਕ, ਮੰਨ ਲਓ ਕਿ ਆਪਣੇ ਕਮਿਸ਼ਨਰ ਤੱਕ ਸਾਰੇ ਗਏ ਆ। ਤੇ ਇਹ ਆ ਸਾਡੇ ਕਾਮਰੇਡ ਨੇ ਆਪਣੇ ਇੱਕ ਕੁਲਵਿੰਦਰ ਨੇ, ਅੱਜ ਆਪਣੇ ਰਮਨ ਬਖਸ਼ੀ ਹੈ, ਉਹਨਾਂ ਦੇ ਨਾਲ ਮਤਲਬ ਕਿ ਓਵਰਆਲ ਸਾਰੇ ਨਾ ਆਪੋਜੀਸ਼ਨ ਸਾਰੀ ਇਕੱਠੀ ਹੋ
ਕੀ ਤੁਹਾਨੂੰ ਲੱਗ ਰਿਹਾ ਕਿ ਜਿਹੜੀ ਕਾਂਗਰਸ ਪਾਰਟੀ ਜਿਹੜੀ ਉਹ ਤੁਹਾਡੇ ਕੰਮ ਕਰਵਾ ਰਹੀ ਹੈ?
ਕਾਂਗਰਸ ਪਾਰਟੀ ਕਹਿੰਦੇ ਜਾਂ ਸਾਰੇ ਓਵਰਆਲ ਜਿੰਨੇ ਹੀ ਹੈ ਨਾ, ਇਸ ਵਕਤ ਪਾਰਟੀ ਵਾਈਜ਼ ਦਾ ਮਸਲਾ ਹੈ ਨਹੀਂ ਕੋਈ ਵੀ ਸਾਡਾ, ਨਹੀਂ ਤਾਂ ਪਾਰਟੀ ਵਾਈਜ਼ ਨਹੀਂ ਹੈ ਕੋਈ ਵੀ। ਇਹ ਤੇ ਸਾਡੇ ਆਪਾਂ ਸਾਰੇ ਆਪਣੇ ਇਕੱਠੇ ਹੀ ਆ ਜੇ, ਅਜੇ ਪਾਰਟੀ ਦਾ ਕੋਈ ਮਸਲਾ ਨਹੀਂ ਹੈ ਇਹਦੇ
ਇਹ ਵੈਸੇ ਵੀ ਜਿਹੜੀ ਇੱਕ ਪਰਿਵਾਰ ਦੀ ਜਿਹੜੀ ਲੜਾਈ ਹੈ, ਕਿਸੇ ਪਾਰਟੀ ਦੀ ਤਾਂ ਲੜਾਈ ਹੈ ਨਹੀਂ।
ਸਰ ਪਾਰਟੀ ਕਿਸੇ ਪਾਰਟੀ ਦੀ ਲੜਾਈ ਕੋਈ ਨਹੀਂ ਗੀ ਸਾਡੀ। ਜੇ ਆਪਾਂ ਆਖੀਏ ਨਾ ਕਿਸੇ ਪਾਰਟੀ ਦੀ ਲੜਾਈ ਹੈ, ਉਹ ਤੇ ਹੈ ਨਹੀਂ ਕੋਈ ਵੀ ਨਹੀਂ ਤਾਂ, ਕਿਉਂਕਿ ਵੇਖੋ ਬੱਲੂ ਭਾਈ ਇਹਨਾਂ ਦਾ ਵਾਰਡ ਕੋਈ ਹੈ, ਇਹ ਕਿਤੇ ਕੋਈ ਆਏ ਨਾ, ਇਹ ਫਸਟ ਟਾਈਮ ਇਹਨਾਂ ਨੂੰ ਸੱਦਿਆ ਨੇੜੇ ਨੇ ਤੇ ਇਹ ਸਾਡੇ ਲਾਈਨ ਤੇ ਚਾੜਿਆ। ਸਾਡਾ ਕਾਉਂਸਲਰ ਹੈ ਅਰਵਿੰਦ, ਪਰ ਦਾ ਫਰਜ਼ ਬਣਦਾ, ਪਰ ਰਵਿੰਦਰ ਦੇ ਵਾਸਤੇ ਰੋਗ ਹੈ ਨਹੀਂ ਕੋਈ, ਉਹਨੂੰ ਬੜਾ ਉਹਨੂੰ ਕਹਿ ਕੇ ਵੇਖਿਆ ਵਾ। ਤੇ ਆਪਣੇ ਕਾਮਰੇਡ ਉਹਨਾਂ ਨੇ ਸਾਡੀ ਲਾਈਨ ਹੱਥ ਫੜਿਆ, ਆਪਣੇ ਰਮਨ ਬਖਸ਼ੀ ਨੇ ਸਾਡੀ ਬਾਂਹ ਫੜੀ ਹੈ। ਮਤਲਬ ਲਗਭਗ ਚਾਰ ਪੰਜ ਜਿਹੜੇ ਕੌਂਸਲ ਜਿਹੜੇ ਆ ਸਾਰੇ ਉਹਨੇ, ਰੰਮੀ ਹੋਇਆ, ਹੋਰ ਹੋਇਆ, ਸਾਰੇ ਹੀ ਹੈ। ਅਸੀਂ ਅਸੀਂ ਸਾਰੇ ਇੱਕੋ ਸਟੇਜ ਤੇ ਇਕੱਠੇ ਆ ਇਸ ਵਕਤ।
ਕੀ ਨਾਮ ਕੀ ਆਪਣਾ?
ਬਾਈ ਵਰੁਣ ਠਾਕੁਰ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਤੁਹਾਡੇ ਵਾਰਡ ਦੇ ਜਿਹੜੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ ਉਹਨੂੰ ਤੇ ਘੱਟੋ ਘੱਟ ਆਪਾਂ ਤੀਹ ਚਾਲੀ ਵਾਰੀ ਮਿਲ ਲਏ ਆ, ਹਰ ਵਾਰ ਕਹਿ ਦਿੰਦਾ ਪੰਦਰਾਂ ਦਿਨ ਬਾਅਦ, ਪੰਦਰਾਂ ਦਿਨ ਬਾਅਦ। ਆਪਾਂ ਤੇ ਉਹਦੇ ਹੁਣ ਸੋਚਿਆ ਕਿ ਪੋਸਟਰ ਲਾ ਦਿੰਦੇ ਹਾਂ ਬਾਹਰ ਗੁੰਮਸ਼ੁਦਾ ਦੇ ਉਹਦੇ ਨਾਂ ਦੇ, ਕਿ ਪੂਰੇ ਛੇਹਰਟੇ ਵਿੱਚ ਹੀ ਲਾ ਦੇਣੇ ਹੈਗੇ ਕਿ ਇਹ ਬੰਦਾ ਜਦੋਂ ਦਾ ਜਿੱਤਿਆ ਇੱਥੇ ਇੱਕ ਵਾਰੀ ਵੀ ਨਹੀਂ ਆਇਆ। ਵੀਹ ਪੱਚੀ ਵਾਰੀ ਆਪਾਂ ਉਹਦੇ ਕੋਲ ਹੋ ਕੇ ਆਏ ਆ, ਹਰ ਵਾਰ ਇਹੀ ਕਹਿੰਦਾ ਜੀ ਪੰਦਰਾਂ ਦਿਨਾਂ ਬਾਅਦ ਹੋ ਜਾਏਗਾ, ਪੰਦਰਾਂ ਦਿਨਾਂ ਬਾਅਦ ਕੰਮ ਤੁਹਾਡਾ ਹੋ ਜਾਏਗਾ, ਪਰ ਕੋਈ ਕੋਈ ਮਸਲਾ ਹੱਲ ਨਹੀਂ ਹੈਗਾ।
ਤੇ ਅੱਗੋਂ ਤੁਹਾਡੇ ਵੱਲੋਂ ਫਿਰ ਕਿਸ ਤਰ੍ਹਾਂ ਦਾ ਕੀ ਕੀਤਾ ਜਾਏਗਾ?
ਆਪਾਂ ਤੇ ਬਸ ਉਹਦੇ ਪੋਸਟਰ ਲਾਣੇ ਜੀ ਬਾਹਰ, ਇੱਥੇ ਸਾਰੇ ਛੇਹਰਟੇ 'ਚ ਹੀ ਲਾ ਦੇਣੇ ਹੈਗੇ ਆ ਕਿ ਇਹ ਬੰਦਾ ਕਿ ਸਾਡੇ ਇੱਧਰ ਏਰੀਏ ਦੇ ਵਿੱਚ ਇੱਧਰ ਆਵੇ ਵੀ ਨਾ ਹੁਣ ਗਾਂਹ ਤੋਂ ਅਤੇ ਨਾ ਹੀ ਵੋਟਾਂ ਮੰਗਣ ਆਵੇ। ਇਹ ਹਾਲ ਜੇ।
ਜਿਸ ਤਰ੍ਹਾਂ ਕਿ ਜਨਤਾ ਗਲੀ ਵੱਲੋਂ ਆਖਿਆ ਜਾਂਦਾ ਕਿ ਇਹ ਬੰਦਾ ਆਵੇ ਵੀ ਨਾ ਤੇ ਵੋਟਾਂ ਵੀ ਨਹੀਂ। ਹੁਣ ਜਿਸ ਤਰ੍ਹਾਂ ਕਿ ਸਾਡੇ ਨਾਲ ਸਤੀਸ਼ ਕੁਮਾਰ ਬੱਲੂ ਜੀ ਮੌਜੂਦ ਨੇ। ਹਾਂਜੀ ਭਾਜੀ, ਕੀ ਇਹਨਾਂ ਨੂੰ ਤੁਸੀਂ ਗਲੀ ਵਾਲਿਆਂ ਨੂੰ ਕੀ ਦੇ ਦਿੱਤਾ ਕਿ ਬੜੇ ਗੁਣ ਗਾ ਰਹੇ ਨੇ ਤੁਹਾਡੇ?
ਮੈਂ ਕੋਈ ਨਹੀਂ ਕੁਛ ਨਹੀਂ ਦਿੱਤਾ ਜੀ। ਮੇਰਾ ਇਹਨਾਂ ਨਾਲ ਸਾਰੇ ਪਰਿਵਾਰਾਂ ਨਾਲ ਨਿੱਜੀ ਸਾਂਝ ਹੈਗੀ ਆ। ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸਾਡੀ ਗਲੀ ਦੇ, ਮੈਂ ਸੁਣਿਆ ਸੀ, ਬਟ ਜਦੋਂ ਮੈਨੂੰ ਡੇਢ ਦੋ ਮਹੀਨੇ ਪਹਿਲਾਂ ਮੈਂ ਜਦੋਂ ਗਲੀ ਦੇ ਹਾਲਾਤ ਆ ਕੇ ਦੇਖੇ ਨਾ, ਤੇ ਮੈਨੂੰ ਆਪਣੇ ਆਪ 'ਚ ਬਹੁਤ ਸ਼ਰਮ ਆਈ ਆ ਕਿ ਮਤਲਬ ਸਾਡੀ ਸਰਕਾਰ ਵੀ ਰਹੀ ਹੈ, ਇਹ ਨਹੀਂ ਹੈਗਾ ਮਤਲਬ ਇਹ ਕਾਂਗਰਸ ਸਰਕਾਰ ਵੇਲੇ ਦਾ ਮਤਲਬ ਡੇਢ ਸਾਲ ਤੋਂ ਦੋ ਸਾਲ ਹੋ ਗਏ ਇਹਨਾਂ ਦੀ ਸਮੱਸਿਆ, ਉਦੋਂ ਵੀ ਨਹੀਂ ਹੱਲ ਹੋਇਆ ਜੋ ਕਿ ਹੋਣਾ ਚਾਹੀਦਾ ਵਾ। ਕਿਸੇ ਨੇ ਇਸ ਗਲੀ ਵੱਲ ਇੰਟਰਸਟ ਨਹੀਂ ਲਿਆ। ਫਿਰ ਇੱਕ ਦਿਨ ਮੈਂ ਮੇਰੇ ਇਸ ਵਾਰਡ ਦੇ ਕੌਂਸਲਰ ਅਰਵਿੰਦ ਸ਼ਰਮਾ, ਆਪਾਂ ਇਕੱਠੇ ਹੀ ਕਮਿਸ਼ਨਰ ਸਾਹਿਬ ਕੋਲ ਸਾਡਾ ਉੱਥੇ ਇਕੱਠੇ ਦਾ ਹੀ ਟੱਕਰਾ ਹੋ ਗਿਆ। ਆਪਾਂ ਮਿਲੇ ਸੰਦੀਪ ਰਿਸ਼ੀ ਜੀ ਨੂੰ, ਉਹਨਾਂ ਨੂੰ ਇਸ ਗਲੀ ਦੀ ਆ ਨਾ ਪਿਕਚਰ ਜਿਹੜੀ ਆ ਮੈਂ ਵੀ ਕੈਮਰੇ ਤੋਂ ਆਪਣੇ ਖਿੱਚ ਕੇ ਲੈ ਕੇ ਗਿਆ ਸੀ ਵੀਡੀਓ, ਉਹਨਾਂ ਨੂੰ ਦਿਖਾਈ ਆ ਕਿ ਇਹ ਹਾਲਾਤਾਂ ਦੇ ਵਿੱਚ ਲੋਕ ਰਹਿ ਰਹੇ ਆ। ਫਿਰ ਉਹਨਾਂ ਨੇ ਦੇਖਿਆ ਯਾਰ ਇਹ ਤਾਂ ਬਹੁਤ ਬੁਰਾ ਹਾਲ ਆ। ਤੇ ਮੈਂ ਸਰ ਜੇ ਤੁਹਾਡੇ ਤੱਕ ਵੀ ਅਪਰੋਚ ਆਈ ਆ, ਕਹਿੰਦੇ ਨਹੀਂ ਇਸ ਤਰੀਕੇ ਨਾਲ ਨਹੀਂ ਕਿਸੇ ਨੇ ਆ ਕੇ ਗੱਲ ਕੀਤੀ, ਮੈਨੂੰ ਗਰਾਊਂਡ ਰਿਐਲਿਟੀ ਨਹੀਂ ਕਿਸੇ ਨੇ ਦਿਖਾਈ। ਤੇ ਮੈਂ ਜੀ ਆਹ ਹੈਗੀ ਜੇ ਤੇ ਲੋਕ ਨਰਕੀ ਜੀਵਨ ਜੀ ਰਹੇ ਆ। ਫਿਰ ਉਹਨਾਂ ਨੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਤੇ ਐਸਸੀ ਜਿਹੜੇ ਆ ਸਿਵਲ ਦੇ, ਉਹਨਾਂ ਨੂੰ ਉਸੇ ਵੇਲੇ ਉਹਨਾਂ ਨੇ ਫੋਨ ਤੇ ਮੈਸੇਜ ਪਾਇਆ ਕਿ ਇਹ ਜਿਹੜੀ ਜਨਤਾ ਗਲੀ ਆ ਛੇਹਰਟੇ ਦੀ ਗੋਬਿੰਦ ਨਗਰ ਆ, ਇਹ ਦੋਵਾਂ ਗਲੀਆਂ ਦੇ ਐਸਟੀਮੇਟ ਬਣਾ ਕੇ ਇਹਨਾਂ ਗਲੀ ਦੀ ਕੀ ਸਮੱਸਿਆ ਹੈਗੀ ਆ, ਆਪਾਂ ਉਹਨਾਂ ਨੂੰ ਸੁਝਾਅ ਦਿੱਤਾ ਆਪਣੇ ਵੱਲੋਂ, ਇਹ ਗਲੀ ਅਗਰ ਇੱਕ ਫੁੱਟ ਚੁੱਕੀ ਜਾਵੇ ਨਾ ਤੇ ਫਿਰ ਇਹਦਾ ਲੈਵਲ ਜਿਹੜਾ ਵਾ, ਕਿਉਂਕਿ ਇਹ ਦੂਸਰੀ ਜਿਹੜੀ ਮੇਨ ਸੁਭਾਸ਼ ਰੋਡ ਆ ਇਹ ਉੱਚਾ ਵਾ ਤੇ ਗਲੀ ਇਹ ਨੀਵੀਂ ਆ, ਜੋ ਮੈਂ ਪਹਿਲੇ ਦਿਨ ਉਦੋਂ ਦੇਖ ਕੇ ਗਿਆ। ਫਿਰ ਉਹਨਾਂ ਨੂੰ ਦੱਸਿਆ, ਕਹਿੰਦੇ ਇਹਦਾ ਹੱਲ ਕੀ ਆ, ਆਪਾਂ ਇੱਕ ਫੁੱਟ ਇਹਨੂੰ ਗਲੀ ਨੂੰ ਚੱਕ ਦਿਓ, ਚੱਕ ਕੇ ਤੇ ਬਣਾ ਦਿਓ, ਬਟ ਇੱਥੇ ਕੋਈ ਫੰਡ ਨਹੀਂ ਹੈਗੇ। ਉਹ ਕਹਿੰਦੇ ਇਹ ਸਾਡੇ ਕੋਲ ਸਪੈਸ਼ਲ ਫੰਡ ਹੈਗੇ ਆ ਇਹਨਾਂ ਚੀਜ਼ਾਂ ਵਾਸਤੇ। ਉਹਨਾਂ ਨੇ ਉਹਨਾਂ ਨੂੰ ਫਿਰ ਐਸਸੀ ਸਾਹਿਬ ਨੂੰ ਆਰਡਰ ਕੀਤਾ ਕਿ ਸਪੈਸ਼ਲ ਫੰਡ ਤੁਸੀਂ ਮੇਰੇ ਵੱਲੋਂ। ਉਹਨਾਂ ਨੇ ਉਸੇ ਵੇਲੇ ਬਣਾ ਕੇ ਐਸਟੀਮੇਟ ਚੰਡੀਗੜ੍ਹ ਭੇਜਿਆ ਔਰ ਪਾਸ ਹੋ ਗਏ, ਟੈਂਡਰ ਉਹਦਾ ਲੱਗ ਗਿਆ, ਟੈਂਡਰ ਉਹਦਾ ਖੁੱਲ੍ਹ ਗਿਆ, ਇੱਕ ਦੋ ਦਿਨ ਹੋ ਗਿਆ। ਮੈਂ ਕੱਲ੍ਹ ਵੀ ਉਹਨਾਂ ਨੂੰ ਪੁੱਛ ਕੇ ਆਇਆ ਐਕਸੀਅਨ ਨੂੰ, ਰਜੀਵ ਵਾਸਲ ਉਹਨਾਂ ਨੂੰ, ਉਹ ਕਹਿੰਦੇ ਟੈਂਡਰ ਖੁੱਲ੍ਹ ਗਿਆ ਵਾ, ਜਦੋਂ ਇਹਦੇ ਵਰਕ ਆਰਡਰ ਹੁੰਦੇ ਆ ਇਮੀਡੀਏਟ ਇਹਨਾਂ ਦੇ ਕੰਮ ਸ਼ੁਰੂ ਹੋ ਜਾਏਗਾ। ਜਦੋਂ ਇਹ ਗਲੀ ਉੱਚੀ ਹੋ ਗਈ ਨਾ, ਤਾਂ ਮੈਂ ਮਹਿਸੂਸ ਕਰਦਾ ਵਾਂ ਕਿ ਜਿਹੜਾ ਬਾਹਰੀ ਪਾਣੀ ਆ ਨਾ ਇਸ ਗਲੀ ਵਿੱਚ ਨਹੀਂ ਆਊਗਾ।
ਔਰ
ਪਰ ਲੋ ਪਰ ਲੋਕ ਸਹਿਮਤ ਹੈ ਗਲੀ ਇੱਕ ਫੁੱਟ ਉੱਚੀ ਹੋ ਜਾਏਗੀ, ਘਰ ਲੋਕਾਂ ਦੇ ਨੀਵੇਂ ਨਹੀਂ ਹੋ ਜਾਣਗੇ?
ਬਿਲਕੁਲ ਇਹਨਾਂ ਦੀ ਸਹਿਮਤੀ ਦੇ ਨਾਲ ਪਹਿਲਾਂ ਅਸੀਂ ਸਾਰਿਆਂ ਨੇ ਇਹਨਾਂ ਦੇ ਨਾਲ ਮੀਟਿੰਗ ਕੀਤੀ ਆ ਕਿ ਤੁਹਾਡਾ ਮਸਲਾ ਹੱਲ ਇਸ ਤਰੀਕੇ ਨਾਲ ਹੁੰਦਾ ਵਾ, ਕਿਉਂਕਿ ਸਾਡੇ ਵੀ, ਮੈਂ ਜਿੱਥੇ ਰਹਿੰਦਾ, ਮੇਰਾ ਘਰ ਆ ਮਜੀਦ ਬਿਲਡਿੰਗ ਚੌਂਕ ਛੇਹਰਟਾ ਵਿੱਚ, ਸਾਡੇ ਵੀ ਸੇਮ ਸਮੱਸਿਆ ਸੀ।
ਸਹਿਮਤ ਆ, ਸਹਿਮਤ ਆ, ਸਹਿਮਤ ਆ ਜੀ।
ਸਾਡੇ ਵੀ ਬਾਹਰ ਮੰਡੀ ਦਾ ਪਾਣੀ, ਜੀਟੀ ਰੋਡ ਦਾ ਪਾਣੀ ਸਾਡੀਆਂ ਗਲੀਆਂ 'ਚ ਆਉਂਦਾ ਹੁੰਦਾ ਸੀ। ਅਸੀਂ ਵੀ ਆਪਣੀ ਗਲੀ ਇੱਕ ਫੁੱਟ ਉੱਚੀ ਚੁੱਕੀ ਆ, ਜਿਉਂ ਚੁੱਕੀ ਆ, ਆਪਣਾ ਲੈਵਲ ਜਿਹੜਾ ਮੇਨ ਤੋਂ ਉੱਚਾ ਕਰ ਲਿਆ ਵਾ, ਹੁਣ ਸਾਡਾ ਬਾਹਰੀ ਪਾਣੀ ਨਹੀਂ ਅੰਦਰ ਆਉਂਦਾ। ਉਹੀਓ ਫਾਰਮੂਲਾ ਮੈਂ ਇਹਨਾਂ ਨੂੰ ਦੱਸਿਆ ਵਾ। ਔਰ ਇਹਦੇ ਨਾਲ ਨਾਲ ਇੱਕ ਹੋਰ ਹੈਗੀ ਇਹਨਾਂ ਦੀ ਸਮੱਸਿਆ ਗੰਦੇ ਪਾਣੀ ਦੀ। ਵੇਖੋ, ਵਾਟਰ ਸਪਲਾਈ ਦੀਆਂ ਲਾਈਨਾਂ ਵੱਖਰੀਆਂ ਵਾ ਤੇ ਸੀਵਰੇਜ ਦੀਆਂ ਲਾਈਨਾਂ ਵੱਖਰੀਆਂ ਹੈਗੀਆਂ ਵਾ। ਇਹ ਇਹਨਾਂ ਕੋਲ ਡਿਪਾਰਟਮੈਂਟ ਕੋ ਸਟਾਫ ਹੈਗਾ ਵਾ, ਪਰ ਉਹਨਾਂ ਦੀ ਨੀਅਤ ਬਦ ਆ। ਖਾਸ ਕਰਕੇ ਇੱਥੋਂ ਦੇ ਜਿਹੜਾ ਜੇਈ ਆ, ਉਹ ਜੇਈ ਜਿਹੜਾ ਵਾ ਨਾ, ਉਹਦੀ ਇੱਛਾ ਸ਼ਕਤੀ ਨਹੀਂ ਹੈਗੀ ਕੰਮ ਕਰਦੀ ਹੈਗੀ, ਨਾ ਉਹਨੂੰ ਸਮਝ ਹੈਗੀ ਆ। ਹੁਣ ਵੀ ਫਰਾਈਡੇ ਇਹਨਾਂ ਨੇ, ਜਿਸ ਤਰ੍ਹਾਂ ਗਲੀ ਵਾਲਿਆਂ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਆ ਜੈਟਿੰਗ ਮਸ਼ੀਨ ਆ ਉਦਣ ਲਾਈ, ਅਗਰ ਨੋਜ਼ਲਾਂ ਮਾਰ ਜਾਂਦੇ ਦਸ ਮਿੰਟ, ਦੋ ਪੰਜ ਮਿੰਟ ਲਾ ਕੇ ਇੱਕ ਜਗ੍ਹਾ ਨੋਜ਼ਲ ਮਾਰ ਕੇ ਤੇ ਉਸੇ ਵੇਲੇ ਭੱਜਣ ਦੀ ਕੀਤੀ। ਇਹ ਕੋਈ ਇਸ ਗਲੀ ਦਾ ਇਸ਼ੂ ਨਹੀਂ ਆ, ਹਰ ਜਗ੍ਹਾ ਹੀ ਉਹ ਪਤਾ ਨਹੀਂ ਕੀ ਇਹ ਤੇਲ ਬਚਾਉਂਦੇ ਆ, ਸੱਠ ਸੱਠ ਸੱਤਰ ਸੱਤਰ ਲੀਟਰ ਉਹਨਾਂ ਨੂੰ ਤੇਲ ਮਿਲਦਾ ਵਾ, ਔਰ ਉਹ ਗੱਡੀਆਂ ਸਟਾਰਟ ਕਰਨਾ ਹੀ ਨਹੀਂ ਚਾਹੁੰਦੇ। ਔਰ ਉਹਨਾਂ ਦੀ ਨੀਅਤ ਐਡੀ ਮਾੜੀ ਹੋ ਚੁੱਕੀ ਆ, ਗੱਡੀਆਂ ਦੀ ਮੇਨਟੇਨੈਂਸ ਦੇ ਖਰਚੇ ਵੀ ਪਾਈ ਤੁਰੀ ਜਾਂਦੇ ਆ, ਤੇਲ ਦੇ ਖਰਚੇ ਵੀ ਪਾਈ ਤੁਰੀ ਜਾਂਦੇ ਆ। ਔਰ ਸ਼ਰਮਨਾਕ ਗੱਲ ਇਹ ਹੈਗੀ ਆ, ਜੇਈ ਐਕਸ਼ਨ ਐਸਸੀ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਬਿੱਲ ਇਕੱਲਾ ਜੇਈ ਨਹੀਂ ਪਾਸ ਕਰਾਉਂਦਾ, ਐਕਸੀਅਨ ਐਸਸੀ ਵੀ ਉਹਨਾਂ ਦੇ ਸਾਈਨ ਹੁੰਦੇ ਆ। ਔਰ ਇਹ ਬੜਾ ਵੱਡਾ ਇੱਕ ਘੁਟਾਲਾ ਚੱਲਦਾ ਪਿਆ, ਅੱਜ ਲੋਕ ਮਰਦੇ ਪਏ ਆ। ਅੱਜ ਇਹਨਾਂ ਨੂੰ ਚਾਹੀਦਾ ਸੀਰੀਅਸ ਹੋ ਕੇ ਕਿ ਇਹ ਕੰਮ ਕਰਨੇ। ਜੇ ਉਦੋਂ ਦਸ ਪੰਦਰਾਂ ਮਿੰਟ ਹੋਰ ਅੱਧਾ ਘੰਟਾ ਗੱਡੀ ਇੱਥੇ ਨੋਜ਼ਲਾ ਮਾਰ ਦਿੰਦੇ, ਜਿਹੜੇ ਤਿੰਨ ਚਾਰ ਪੁਆਇੰਟ ਰਹਿੰਦੇ ਹੈਗੇ ਸੀ, ਜਿਸ ਤਰ੍ਹਾਂ ਇਹਨਾਂ ਨੇ ਮੋਟਰ ਲਾ ਕੇ ਤੇ ਪਾਣੀ ਕੱਢਿਆ ਤੇ ਅੱਜ ਗੱਡੀ ਕਲੀਅਰ ਹੋ ਗਈ, ਉਹ ਵੀ ਕਿਉਂ? ਮਹੱਲੇ ਵਿੱਚ ਇੱਕ ਮੌਤ ਹੋਈ ਆ, ਡੈਥ ਹੋਈ ਆ, ਜਿਹਦੇ ਕਰਕੇ ਆਉਣ ਜਾਣ 'ਚ ਮੁਸ਼ਕਲ ਬੜੀ ਸੀ ਤੇ ਕਾਰਪੋਰੇਸ਼ਨ ਵਾਲਿਆਂ ਨੂੰ ਫਿਰ ਲੱਗਦਾ ਸੀ ਕਿ ਸਾਡਾ ਫਿਰ ਸੀਪ ਲੱਗਣੀ ਆ, ਤਵਾ ਲੱਗਣਾ ਵਾ ਅਫਸਰਾਂ ਅੱਗੇ। ਅਫਸਰਾਂ ਦੀ ਇੱਛਾ ਸ਼ਕਤੀ ਹੈਗੀ ਆ, ਪਰ ਇਹਨਾਂ ਦੇ ਜਿਹੜੇ ਛੇਹਰਟੇ ਵਾਲੇ ਆ, ਇਹ ਰਹਿੰਦੇ ਵੀ ਛੇਹਰਟੇ 'ਚ ਆ, ਇਹਨਾਂ ਦੀ ਇੱਛਾ ਸ਼ਕਤੀ ਵੀ ਮਰੀ ਆ ਔਰ ਇਹਨਾਂ ਦੇ ਜ਼ਮੀਰ ਵੀ ਮਰੇ ਆ। ਜਿੱਦਣ ਇਹਨਾਂ ਦੇ ਜ਼ਮੀਰ ਜਾਗ ਕੇ ਨਾ, ਉਦਣ ਮੈਂ ਸਮਝਦਾ ਵਾਂ ਇਸ ਗਲੀ ਦਾ ਕੰਮ ਵੀ ਹੋ ਜਾਊਗਾ, ਕੋਈ ਵੱਡੀ ਗੱਲ ਨਹੀਂ। ਹੁਣ ਜਿੱਦਾਂ ਤੁਹਾਨੂੰ ਉਹ ਪੁਆਇੰਟ ਦਿਖਾਇਆ ਇਹਨਾਂ ਨੇ, ਉਹ ਜਿਹੜਾ ਵੀ ਕਾਰਪੋਰੇਸ਼ਨ ਦਾ ਕੋਈ ਮੁਲਾਜ਼ਮ ਆਇਆ, ਉਹ ਜੇ ਪੰਜ ਹਜ਼ਾਰ ਲੱਗਣਾ, ਦਸ ਹਜ਼ਾਰ ਲੱਗਣਾ ਵਾ, ਅੱਜ ਆਪਾਂ ਪੰਜ ਦਸ ਹਜ਼ਾਰ ਰੁਪਈਆ ਇਹਨਾਂ ਨੇ ਆਪਣੀ ਜੇਬ 'ਚੋਂ ਲਾਉਣਾ ਵਾ। ਹੈਗੇ ਤਾਂ ਸਾਡੇ ਕੋਲ ਕਾਰਪੋਰੇਸ਼ਨ ਦੇ ਫੰਡ ਹੈਗੇ ਆ। ਇੰਨੀ ਇਹਨਾਂ ਨੂੰ ਅਪੀਲਾਂ ਦਲੀਲਾਂ ਜਾਂ ਗਲੀ ਵਾਲਿਆਂ ਨੂੰ ਬਹਿਸ ਕਰਨ ਦੀ ਲੋੜ ਨਹੀਂ ਆ। ਮੁਸ਼ਕਲ ਵੇਖਣ ਮੁਸ਼ਕਲ ਕੀ ਹੈਗੀ ਆ ਤੇ ਉਹਦਾ ਹੱਲ ਕੱਢਣ। ਜਿੱਥੇ ਵੀ ਕੋਈ ਲਾਈਨ ਬੰਦ ਹੈਗੀ ਆ, ਉਹਨੂੰ ਕਲੀਅਰ ਕਰਨ, ਤੋੜਨ ਵਾਲੀ ਚੀਜ਼ ਆ ਤਾਂ ਤੋੜਨ, ਜੇ ਨਵੀਂ ਕੋਈ ਪਾਈਪਲਾਈਨ ਪਾਉਣੀ ਆ, ਟੈਂਪਰੇਰੀ ਕਨੈਕਸ਼ਨ ਕਰਨਾ ਵਾ, ਬੜੇ ਹੱਲ ਹੈਗੇ ਆ ਜੇ ਕਰਦੇ ਹੋਣ ਤੇ। ਪਰ ਇਹਨਾਂ ਦੀ ਇੱਛਾ ਨਹੀਂ ਹੈਗੀ। ਜੇ ਇਹਨਾਂ ਦੀ ਇੱਛਾ ਜਾਗ ਗਈ ਤੇ ਮੈਂ ਸਮਝਦਾ ਵਾ ਇੱਕ ਦਿਨ ਤੋਂ ਉੱਪਰ ਇਹ ਜਿਹੜਾ ਮਸਲਾ ਨਹੀਂ ਹੈਗਾ।
ਪਰ ਇਹਨਾਂ ਦਾ ਪ੍ਰੋਪਰ ਜਿਹੜਾ ਸੋਲੂਸ਼ਨ ਕਦੋਂ ਕਦ ਤੱਕ ਹੋ ਜਾਏਗਾ?
ਪ੍ਰੋਪਰ ਸੋਲੂਸ਼ਨ ਜਿਹੜਾ ਵਰਕ ਆਰਡਰ ਇਹਨਾਂ ਦੇ ਹੋ ਜਾਂਦੇ ਆ ਜਦੋਂ ਗਲੀਆਂ ਇਹਨਾਂ ਦੀਆਂ ਉੱਚੀਆਂ ਹੋ ਜਾਣਗੀਆਂ। ਵੈਸੇ ਪਰਮਾਨੈਂਟ ਹੱਲ ਤੇ ਜਿਹੜਾ ਅੱਗੋਂ ਸੀਵਰੇਜ ਚੱਲੇਗਾ ਉਹਦੇ ਨਾਲ ਹੋਣਾ ਵਾ, ਪਰ ਜਿਸ ਤਰ੍ਹਾਂ ਇਹਨਾਂ ਨੇ ਮੋਟਰ ਲਾ ਕੇ ਪਾਣੀ ਕੱਢਿਆ ਵਾ, ਉਹ ਤੋਂ ਵੇਖ ਲਓ ਤੁਹਾਡੇ ਕਲੀਅਰ ਗੱਡੀਆਂ ਹੁਣ ਗਲੀ ਸਾਈਡਾਂ ਦੇ ਵਿੱਚ ਹੀ ਆ ਪਾਣੀ ਰਹਿ ਗਿਆ। ਅਗਰ ਮੋਟਰ ਹੋਰ ਦੋ ਘੰਟੇ ਘੰਟਾ ਦੋ ਘੰਟੇ ਹੋਰ ਚਲਾ ਦੇਣ, ਕੱਲ੍ਹ ਫੇਰ ਚਲਾ ਦੇਣ, ਤੇ ਇਹ ਵੀ ਲਾਈਨ ਕਲੀਅਰ ਹੋ ਸਕਦੀ ਆ ਨਾ।
ਪਰ ਲੱਗਦਾ ਨਹੀਂ ਫਿਰ ਇਹ ਦੋ ਚਾਰ ਦਿਨਾਂ ਬਾਅਦ ਫਿਰ ਇਹ ਪਾਣੀ ਜਿਹੜਾ ਜ਼ਿਆਦਾ ਵੱਧ ਸਕਦਾ?
ਪਰ ਡਿਊਟੀ ਇਹ ਕਾਰਪੋਰੇਸ਼ਨ ਦੀ ਹੈ, ਇਹ ਲੋਕ ਸਾਰੇ ਆਪਣੇ ਟੈਕਸ ਦਿੰਦੇ ਆ, ਪੇ ਕਰਦੇ ਆ, ਕਾਰਪੋਰੇਸ਼ਨ ਨੂੰ ਬਿੱਲ ਪੇ ਕਰਦੇ ਆ। ਜਦੋਂ ਆਪਣੀਆਂ ਬਿਲਡਿੰਗਾਂ ਬਣਾਉਂਦੇ ਆ ਉਦੋਂ ਆਪਾਂ ਇਹਨਾਂ ਕੋਲ ਨਕਸ਼ੇ ਪਾਸ ਕਰਾਉਂਦੇ ਆ, ਲੱਖਾਂ ਰੁਪਈਆ ਦਿੰਦੇ ਆ ਇਹਨਾਂ ਨੂੰ।
ਪਰ ਜੀ ਟਵੰਟੀ ਪਰ ਜੀ ਪਰ ਜੀ ਟਵੰਟੀ ਦੇ ਵਿੱਚ ਕਿਹਾ ਸਰਕਾਰ ਬਹੁਤ ਦਾਅਵੇ ਬੜੇ ਕਰਦੀ ਹੈ ਕਿ ਕੰਮ ਬੜੇ ਕਰਵਾਏ ਜਾ ਰਹੇ ਨੇ।
ਸਰਕਾਰ ਦੀ ਤਾਂ ਨੱਕ ਹੀ ਜੀ ਟਵੰਟੀ ਨੇ ਬਚਾਈ ਆ। ਅਗਰ ਜੀ ਟਵੰਟੀ ਦੇ ਸੌ ਕਰੋੜ ਤੋਂ ਉੱਪਰ ਆਇਆ, ਉਹ ਅਗਰ ਸ਼ਹਿਰ ਵਿੱਚ ਨਾ ਲੱਗਦਾ ਤੇ ਅੱਜ ਸ਼ਹਿਰ ਦੇ ਹਾਲਾਤ ਬੱਤਰ ਹੋਣੇ ਸੀ। ਜੀ ਟਵੰਟੀ ਦੇ ਜਿਹੜੀ ਅਮਾਊਂਟ ਆਈ ਆ, ਅੱਜ ਜਿਹੜਾ ਸ਼ਹਿਰ ਸਾਡਾ ਹੁਣ ਛੇਹਰਟੇ ਚੌਂਕ 'ਚ ਵੀ ਜਿਹੜੇ ਡੱਬੇ ਬਣੇ ਆ, ਲਾਈਟਾਂ ਸੁੰਦਰ ਲੱਗੀ ਆ ਵਾ, ਜਗਮਗ ਜਗਮਗ ਹੋ ਰਹੀ ਆ, ਇਹ ਜੀ ਟਵੰਟੀ ਕਰਕੇ ਹੋ ਗਿਆ। ਸਰਕਾਰ ਦੇ ਤੇ ਪੱਲੇ ਕੱਖ ਨਹੀਂ ਆ। ਸਰਕਾਰ ਦਾ ਤੇ ਇਹ ਹਾਲਾਤ ਆ, ਆਪ ਨੰਗ ਬਾਪ ਨੰਗ, ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਿਆ ਘਰ ਨੰਗ ਆਏ ਸੁਆਹ ਲਿਆਈ ਛਾਣ ਕੇ। ਇਹਨਾਂ ਦੇ ਸੁਆਹ ਵੀ ਨਹੀਂ ਪੱਲੇ ਹੈਗੀ। ਇਹ ਦਾਅਵੇ ਤੇ ਐਡੇ ਵੱਡੇ ਵੱਡੇ ਕਰਦੇ ਆ, ਐਡੇ ਐਡੇ ਵੱਡੇ ਪੋਸਟਰ ਲਾਏ ਇਹਨਾਂ ਨੇ, ਐਡੇ ਫਲੈਕਸਾਂ ਤੇ ਲਾਉਂਦੇ ਆ, ਰੋਜ਼ ਅਖਬਾਰਾਂ ਤੇ ਐਡੇ ਆਉਂਦੇ ਆ। ਹਕੀਕਤ ਵਿੱਚ ਜਿਉਂ ਸਰਕਾਰ ਬਣੀ ਆ ਡੇਢ ਸਾਲ ਹੋ ਗਏ, ਇੱਕ ਇੱਟ ਨਹੀਂ ਲੱਗੀ।
ਆਓ ਕਿਸੇ ਹੋਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਬਾਊ ਜੀ ਅੰਦਰ ਆ ਗਏ ਨੇ।
ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਜਤਿੰਦਰ ਕੁਮਾਰ, ਰਿਟਾਇਰਡ ਐਕਸ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਸਮੱਸਿਆ ਜਿਹੜੀ ਦਿਨੋਂ ਦਿਨ ਜਿਹੜੀ ਵੱਧਦੀ ਜਾ ਰਹੀ ਹੈ?
ਇਹ ਸਰ ਕੋਈ ਡੇਢ ਸਾਲ ਤੋਂ ਅਸੀਂ ਨਾ ਕੋਈ ਦਰਵਾਜ਼ਾ ਨਹੀਂ ਛੱਡਿਆ, ਕੋਈ ਐਮ ਐਲ ਏ, ਕੋਈ ਮੰਤਰੀ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਸਾਡੀ ਗਲੀ 'ਚ ਚਾਰ ਮੌਤਾਂ ਹੋ ਗਈਆਂ, ਪਰ ਕੋਈ ਸੁਣਵਾਈ ਨਹੀਂ। ਹੁਣ ਅਸੀਂ ਹਾਰ ਕੇ ਡੀ ਸੀ ਸਾਹਿਬ ਦੇ ਦਰਬਾਰ 'ਚ ਪੇਸ਼ ਹੋਏ ਸਾਰੇ ਮੁਹੱਲੇ ਵਾਲੇ, ਬੱਲੂ ਭਾਜੀ, ਰਮਨ ਬਖਸ਼ੀ ਜੀ, ਸਾਰੇ ਕਾਮਰੇਡ ਕਵਲਜੀਤ ਸਿੰਘ ਜੀ। ਅਸੀਂ ਇੱਕ ਕਮੇਟੀ ਬਣਾਈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਇਹਦਾ ਕੰਮ ਕਰਵਾ ਰਹੇ ਹਾਂ ਛੇਤੀ, ਅਤੇ ਲੱਗਦਾ ਵੀ ਹੈ ਵੀ ਕੁਛ ਨਾ ਕੁਛ ਹੋਏਗਾ। ਪਰ ਪਿਛਲੇ ਡੇਢ ਸਾਲ ਦੇ ਵਿੱਚ ਸਾਡਾ ਇਸ ਵੇਲੇ ਮੈਂ ਖੁਦ ਚਿਕਨਗੁਨੀਆ ਨਾਲ ਬਿਮਾਰ ਪਿਆ, ਵਾਈਫ ਵੀ ਚਿਕਨਗੁਨੀਆ ਨਾਲ, ਹਰ ਘਰ 'ਚ ਇੱਕ ਤੋਂ ਤਿੰਨ ਮਰੀਜ਼ ਹਰ ਘਰ ਦੇ ਵਿੱਚ ਪਏ ਹੋਏ ਨੇ ਔਰ ਦਸ ਘਰ ਐਸੇ ਨੇ ਜਿਹੜੇ ਮਕਾਨ ਛੱਡ ਕੇ ਜਾ ਚੁੱਕੇ ਆ, ਕਿਰਾਇਆਂ 'ਤੇ ਰਹਿ ਰਹੇ, ਕੋਈ ਭੱਲਾ ਕਲੋਨੀ ਰਹਿ ਰਿਹਾ, ਕੋਈ ਲੁਧਿਆਣੇ ਚਲਾ ਗਿਆ ਵਾ।
ਆਪਣੇ ਆਪਣੇ ਪਰਸਨਲ ਮਕਾਨ ਛੱਡ ਕੇ ਜਾ ਰਹੇ ਨੇ।
ਪਰਸਨਲ ਮਕਾਨ ਛੱਡ ਕੇ ਗਿਆ ਜੀ ਪਰਸਨਲ। ਦੇਖੋ ਤੁਸੀਂ, ਇਹ ਬੰਦ ਪਿਆ, ਤੁਹਾਨੂੰ ਦਿਖਾਉਣਾ, ਤਾਲੇ ਵੱਜੇ ਨੇ। ਆਹ ਸਾਹਮਣਾ ਘਰ ਦੇਖੋ, ਤਾਲਾ ਵੱਜਾ ਪਿਆ ਵਾ, ਆਪਣਾ ਮਕਾਨ ਛੱਡ ਕੇ।
ਅਸੀਂ ਤੁਹਾਨੂੰ ਇੱਥੋਂ ਦੇ ਹਾਲਾਤ ਵੀ ਦਿਖਾਉਂਦੇ ਹਾਂ ਕਿ ਜਿਸ ਤਰ੍ਹਾਂ ਇਹ ਤਾਲੇ ਘਰਾਂ ਦੇ ਵਿੱਚ ਲੱਗੇ ਹੋਏ ਨੇ ਤੇ ਲੋਕ ਆਪਣੇ ਘਰ ਨੂੰ ਸਿਰਫ ਪਾਣੀ ਦੀ ਸਮੱਸਿਆ ਕਰਕੇ ਲੋਕ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਕਿਰਾਏ ਤੇ ਜਾ ਕੇ ਰਹਿ ਰਹਿਣਾ ਪਸੰਦ ਕਰ ਰਹੇ ਨੇ। ਆਓ ਅਸੀਂ ਨਾਲ ਤੁਹਾਨੂੰ ਇਹ ਘਰ ਵੀ ਦਿਖਾਉਂਦੇ ਹਾਂ ਤੇ ਨਾਲ ਅਸੀਂ ਇੱਥੋਂ ਦੇ ਫਿਰ ਹੋਰ ਨਾਲ ਗੱਲਬਾਤ ਵੀ ਕਰਦੇ ਹਾਂ।
ਔਰ ਫਿਰ ਵੇਖੋ, ਭਗਵੰਤ ਮਾਨ ਜੀ ਕਹਿੰਦੇ ਸੀ ਵੀ ਅਸੀਂ ਬਾਹਰ ਦੇ ਲੋਕ ਇੱਥੇ ਆਉਣਗੇ। ਆਹ ਜਿਹੜੇ ਨੇ ਇਹ ਵਿਚਾਰੇ, ਇਹਨਾਂ ਦਾ ਮੁੰਡਾ ਬਾਹਰੋਂ ਪਤਾ ਲੈਣ ਆਇਆ ਸੀ ਮਾਂ ਪਿਓ ਦਾ, ਉਹ ਅਮਰੀਕਾ ਦਾ ਸਿਟੀਜ਼ਨ ਹੈ, ਪਰ ਉਹ ਮਾਂ ਪਿਓ ਨੂੰ ਇੱਥੋਂ ਲੈ ਕੇ ਆਂਦਾ, ਇੱਥੇ ਮਰਨਾ ਤੁਸੀਂ। ਉਹ ਮਾਂ ਪਿਓ ਨੂੰ ਵੀ ਅਮਰੀਕਾ ਲੈ ਗਿਆ ਇੱਥੋਂ ਵੀ ਤੁਸੀਂ ਤਾਲਾ ਮਾਰੋ ਘਰ ਨੂੰ, ਕੁਛ ਨਹੀਂ ਹੁੰਦਾ। ਅਗਲੇ ਪਾਸੇ ਘਰ ਆ ਸਰਦਾਰੀ ਲਾਲ ਜੀ ਦਾ, ਉਹ ਵੀ ਇੱਥੋਂ ਮਕਾਨ ਖੁੱਲ੍ਹਾ ਛੱਡ ਕੇ ਸਿਰਫ ਡੇਲੀ ਦੇ ਬਿਮਾਰ ਹੋ ਰਿਹਾ, ਸਾਰੇ ਟੱਬਰ ਬਿਮਾਰ ਨੇ, ਇਹ ਵੀ ਦੋਵੇਂ ਜੀ ਬਿਮਾਰ ਸਨ।
ਸਿਰਫ ਇਹ ਪਾਣੀ ਦੀ ਸਮੱਸਿਆ ਹੋਣ ਕਰਕੇ।
ਉਹ ਮੁੰਡਾ ਪਤਾ ਲੈਣ ਆਇਆ, ਉਹਨੇ ਵੇਖਿਆ ਬਿਮਾਰੀ ਦਾ ਕਾਰਨ ਤੇ ਆ, ਉਹਦਾ ਤੇ ਹੱਲ ਹੋਣਾ ਨਹੀਂਗਾ। ਉਹ ਡੀਸੀ ਨੂੰ
ਪਰ ਕਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਕਿ ਲੋਕ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਤੇ ਬਾਹਰ ਜਾ ਕੇ ਜਿਸ ਤਰ੍ਹਾਂ ਕਿਰਾਏ ਤੇ ਰਹਿਣਾ ਪਸੰਦ ਕਰ ਰਹੇ ਨੇ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ।
ਅਸੀਂ ਆਪ ਖੁਦ ਨਾ ਅਸੀਂ ਆਪ ਖੁਦ ਕਿਰਾਏ ਤੇ ਜਾ ਰਹੇ ਹਾਂ ਆਪਣਾ ਮਕਾਨ ਬੰਦ ਕਰਕੇ ਨਾ। ਜਦੋਂ ਕਾਰਨ ਪਾਣੀ ਦੀ ਸਮੱਸਿਆ।
ਕੀ ਕਾਰਨ?
ਅਸੀਂ ਆਪ ਸੰਧੂ ਕਲੋਨੀ ਮਕਾਨ ਲੱਭਣ ਡਏ ਨਹੀਂ ਨਾ।
ਪਰ ਆਪਾਂ ਜੇ ਇਸ ਤਰ੍ਹਾਂ ਹੀ ਘਰ ਛੱਡ ਛੱਡ ਕੇ ਆਪਾਂ ਮਤਲਬ ਪਾਣੀ ਦੀ ਸਮੱਸਿਆ ਲੈ ਕੇ ਆਪਾਂ ਕਿਰਾਏ ਤੇ ਰਹਿਣਾ ਪਸੰਦ ਕਰਾਂਗੇ, ਕਿ ਇਹ ਮਤਲਬ ਇਹ ਤਾਂ ਸਾਰਾ ਸ਼ਹਿਰ ਇਸ ਤਰ੍ਹਾਂ ਫਿਰ ਤੋਂ ਚੱਲ ਪਏਗਾ ਮਗਰੇ।
ਤੇ ਪਰ ਗੱਲ ਇਹ ਨਾ, ਮਸਲਾ ਤੇ ਹੁਣ ਸਰਕਾਰ ਦਾ ਹੈ ਨਾ, ਹੁਣ ਇਹਦੇ ਗੰਦ ਹੀ ਥੋੜ੍ਹਾ ਰਹਿਣਾ। ਵੇਖੋ ਸਾਰੇ ਪਰਿਵਾਰ
ਪਰ ਇਹ ਕਾਰਵਾਈ ਤੁਹਾਡੇ ਵੱਲੋਂ ਜਿਸ ਤਰ੍ਹਾਂ ਤੁਸੀਂ ਇਕੱਠੇ ਹੋ ਗਏ, ਕਿਉਂ ਨਹੀਂ ਸਰਕਾਰ ਨਾਲ, ਕਿਉਂ ਨਹੀਂ
ਬਾਈ ਕਾਰਵਾਈ ਡੇਢ ਸਾਲ ਹੋ ਗਿਆ ਵਾ, ਇਹ ਅੱਜ ਦੀ ਗੱਲ ਨਹੀਂ ਕਿ ਡੇਢ ਸਾਲ ਹੋ ਗਿਆ ਵਾ। ਡਾਕਟਰ ਕੋ ਗਏ ਆ, ਉਹਨਾਂ ਕੋਈ ਸਪਸ਼ਟੀਕਰਨ ਦਿੱਤਾ, ਕੋਈ ਜਵਾਬ ਨਹੀਂ ਉਹਨਾਂ ਕੋ।
ਉਹਨਾਂ ਤੋਂ ਉੱਪਰ ਕਿਸੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ?
ਉੱਪਰ ਡੀ ਸੀ ਸਾਹਿਬ ਨੂੰ ਮਿਲੇ ਆ, ਕਮਿਸ਼ਨਰ, ਉਹਨਾਂ ਨੇ ਇਹੀ ਆਪਣੇ ਸਾਨੂੰ ਆਖਿਆ ਕਿ ਲੈ ਵੀ ਗਲੀ ਬਣਾ ਦਿੰਦੇ ਆ, ਸਭ ਕੁਝ ਕਰ ਦਿੰਦੇ ਆ।
ਉਹਨਾਂ ਵੱਲੋਂ ਕੀ ਆਖਿਆ ਗਿਆ?
ਉਹਨਾਂ ਨੇ ਇਹ ਨਹੀਂ ਸਾਨੂੰ ਇਹ ਮਾੜਾ, ਸਾਨੂੰ ਮਤਲਬ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ ਨਾ ਉਹਨਾਂ ਨੇ।
ਕਿੰਨਾ ਟਾਈਮ ਹੋ ਚੁੱਕਿਆ?
ਇੱਕ ਕਿੰਨਾ ਪੰਜੀ ਦਿਨ ਹੋ ਗਏ, ਪੰਦਰਾਂ ਦਿਨ ਦਾ ਟਾਈਮ।
ਪੰਦਰਾਂ ਦਿਨਾਂ ਦਾ ਟਾਈਮ ਦਿੱਤਾ, ਪੱਚੀ ਦਿਨ ਹੋ ਚੁੱਕੇ ਨੇ।
ਹੂੰ ਹੂੰ ਪੰਜੀ ਦਿਨ ਹੋ ਚੱਲੇ।
ਕੀ ਤੁਹਾਨੂੰ ਲੱਗਦਾ ਕਿ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਸਾਨੂੰ ਅਜੇ ਤੱਕ ਤੇ ਨਹੀਂ ਜਾਪਦਾ ਕੋਈ ਵੀ ਨਹੀਂ ਤਾਂ ਸਾਨੂੰ ਤਾਂ ਨਹੀਂ ਜਾਪਦਾ। ਕਾਰਪੋਰੇਸ਼ਨ ਵਾਲੇ ਆ, ਇਹ ਇੱਕ ਪੈਸੇ ਦਾ ਆਖਾ ਨਹੀਂ ਮੰਨਦੇ।
ਅੱਗਿਓਂ ਜਿਸ ਤਰ੍ਹਾਂ ਕੁਛ ਦੋ ਮਹੀਨੇ ਬਾਅਦ ਫਿਰ ਬਰਸਾਤਾਂ ਦਾ ਟਾਈਮ ਆ ਜਾਏਗਾ।
ਬਈ ਬਰਸਾਤ ਤੇ ਹੋ ਗਈ ਹੈ, ਜਦੋਂ ਆ ਬਰਸਾਤ ਆਈ ਤੁਸੀਂ ਵੇਖਿਆ ਨਹੀਂ ਲੋਕਾਂ ਦੇ ਅੰਦਰ ਪਾਣੀ ਵੜਿਆ ਸਾਰੇ, ਕੋਈ ਘਰ ਨਹੀਂ ਬਚਿਆ ਹੋਣਾ, ਕੋਈ ਘਰ ਨਹੀਂ ਬਚਿਆ ਜਿੰਨੇ ਘਰ ਪਾਣੀ ਨਹੀਂ ਵੜਿਆ। ਠੀਕ ਹੈ, ਜਿਹੜੇ ਸਾਡੇ ਆ ਨਾ ਇੱਥੇ ਜੇਈ ਆ ਨਾ, ਇਹ ਜ਼ੋਨ ਨੰਬਰ ਅੱਠ ਦੇ, ਤੁਹਾਨੂੰ ਕਲੀਅਰ ਗੱਲ ਨਾ ਬਾਈ ਨੇਮ ਕੁਲਦੀਪ ਹੈ, ਇਹ ਬੇੜਾ ਗਰਕ ਕਰਨ ਡਿਆ ਇਹਨਾਂ ਦਾ। ਬੇਦੀ ਹੈ, ਅਸੀਂ ਅੱਜ ਤੱਕ ਨਹੀਂ ਵੇਖਿਆ ਜੇਈ ਨੂੰ, ਉਹਨੂੰ ਪੰਜਾਹ ਫੋਨ ਕਰ ਲਓ, ਫੋਨ ਨਹੀਂ ਚੁੱਕਦਾ। ਇੱਥੇ ਕੋਈ ਨਹੀਂ ਗਾ, ਜਾਂ ਜਸਵਿੰਦਰ ਹੈ ਜਾਂ ਸ਼ਰਮਾ ਵਾ, ਉਹਨਾਂ ਜਦੋਂ ਫੋਨ ਕਰੀਏ ਉਸੇ ਵੇਲੇ ਆ ਜਾਣ। ਉਹਨਾਂ ਨੂੰ ਆਖ ਰਾਤੀ ਫੋਨ ਕੀਤਾ, ਉਹਨਾਂ ਮੋਟਰ ਲਾ ਦਿੱਤੀ, ਸਵੇਰੇ ਆਏ ਮੋਟਰ ਲਾ ਦਿੱਤੀ, ਆਪ ਖਲੋ ਕੇ ਮੌਕੇ 'ਤੇ ਕੰਮ ਕਰਾਉਂਦੇ ਆ ਸਾਰੇ ਹੀ ਇਹ।
ਪਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕਹਿੰਦੀ ਆਮ ਜਨਤਾ ਦੀ ਸਰਕਾਰ ਹੈ, ਦਾਅਵੇ ਬੜੇ ਕਰਦੀ ਹੈ ਕਿ ਬੜੇ ਕੰਮ ਕਰਵਾਏ ਜਾਂਦੇ ਵੇ,
ਓਏ ਆਮ ਜਨਤਾ ਉਹ ਸਾਰੀ ਗੱਲ ਪਤਾ ਕੀ ਚੱਕਰ ਹੈ, ਆਪਾਂ ਤੇ ਇੰਨੇ ਕਰਵਾਈ ਜਾਂਦੇ, ਸਾਨੂੰ ਉਹ ਕੰਮ ਦਾ ਪਤਾ ਲੱਗੇ ਕਰਵਾਇਆ ਕੀ ਹੈ। ਕੰਮ ਤੇ ਇਹ ਆਮ ਵਾਅਦੇ ਹੀ ਹੈ ਨਾ, ਵਾਅਦੇ ਇਹ ਨਾ ਦਿੱਲੀ ਦੇ ਬੇਸ ਤੇ ਲੈ ਵੀ ਠੀਕ ਲੈ ਲਿਆ। ਅਸੀਂ ਇਹਨੇ ਭਾਜਪਾ ਨਹੀਂ ਚਾਹੀਦੀ, ਕਾਂਗਰਸ ਨਹੀਂ ਚਾਹੀਦੀ, ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਮੈਨੂੰ ਜਾਪਦਾ ਕਿ ਕੌਂਸਲਰ ਦੀ ਇਲੈਕਸ਼ਨ ਹੋਵੇ ਤੇ ਮੈਨੂੰ ਜਾਪਦਾ ਕਿ ਇਹਨਾਂ ਜ਼ਮਾਨਤਾਂ ਜ਼ਬਤ ਹੋਣੀਆਂ ਵਾ।
ਪਰ ਇਹਦਾ ਪ੍ਰੋਪਰ ਹੱਲ ਕੀ ਹੈ?
ਪ੍ਰੋਪਰ ਹੱਲ ਤੇ ਹੁਣ ਸਾਡਾ ਤੇ ਇਹੋ ਕੰਮ ਹੈ, ਪ੍ਰੋਪਰ ਹੱਲ ਇਹਦਾ ਮਸਲਾ ਹੱਲ ਕਰਦੇ ਨੇ, ਗਲੀ ਉੱਚੀ ਕਰ ਦੇਣ ਤੇ ਬਾਕੀ ਅਗਲੇ ਬੰਨੇ ਸੀਵਰ ਖੁੱਲ੍ਹ ਜਾਂਦੇ, ਮਸਲਾ ਹੱਲ ਹੋ ਜਾਂਦਾ ਵਾ। ਅਗਲੇ ਬੰਨੇ ਜੋ ਸਮੱਸਿਆ ਵਾ ਉਹ ਠੀਕ ਕਰ ਦੇਣ ਸਾਡੀ ਇਹ, ਹੋਰ ਗੱਲ ਕਿਹੜੀ ਹੈ? ਨਹੀਂ ਤਾਂ ਗੱਲ ਤੇ ਇਹੀ ਹੈ।
ਹੁਣ ਜਿਸ ਤਰ੍ਹਾਂ ਕਿ ਅੱਜ ਅਸੀਂ ਆਮ ਜਨਤਾ ਆਮ ਜਨਤਾ ਜਿਹੜੀ ਗਲੀ ਹੈ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਜਿਸ ਤਰ੍ਹਾਂ ਕਿ ਇੱਥੇ ਜਨਤਾ ਦਾ ਦਰਬਾਰ ਲੱਗਾ ਸੀ ਔਰ ਜਨਤਾ ਦਾ ਆਖਣਾ ਹੈ ਕਿ ਸਾਡੀ ਜਿਹੜੀ ਗਲੀ ਹੈ ਇੱਕ ਇੱਕ ਫੁੱਟ ਉੱਚੀ ਕਰਵਾਈ ਕਰਵਾ ਦਿੱਤੀ ਜਾਵੇ ਤਾਂ ਕਿ ਸ਼ਾਇਦ ਇਹਦਾ ਸੋਲੂਸ਼ਨ ਹੋ ਸਕੇ। ਜਿਸ ਤਰ੍ਹਾਂ ਕਿ ਲੋਕ ਜ਼ਿਆਦਾ ਸੀਵਰ ਜਿਹੜੇ ਭਰੇ ਹੋਣ ਕਰਕੇ ਬੜੇ ਹੀ ਜ਼ਿਆਦਾ ਤੰਗ ਨੇ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।